ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਪ੍ਰੀਤ ਕੌਰ ਤੇ ਆਪਣੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਕਲਾਈਡ ਨਾਰਥ ਦੀ ਇੱਕ ਹੋਰ ਪਾਰਕ ਦੇ ਵਿੱਚ ਨਵੇਂ ਮੈਂਬਰਾਂ ਦੇ ਨਾਲ ਜੁੜੇ ਹਾਂ ਤੇ ਉਹਨਾਂ ਦੀ ਅਸੀਂ ਇੰਟਰੋਡਕਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਨਾਲੇ ਸ਼ੇਅਰ ਕਰਦੇ ਹਾਂ ਦਿਲ ਦੀਆਂ ਗੱਲਾਂ। ਆਓ ਜਾਣਦੇ ਹਾਂ ਉਹਨਾਂ ਦਾ ਇੱਥੋਂ ਦਾ ਰਹਿਣ ਸਹਿਣ ਤੇ ਉਹਨਾਂ ਦੇ ਅਨੁਭਵ। ਹਾਂਜੀ ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਵੇਂ ਤੁਹਾਨੂੰ ਦੱਸਿਆ, ਮੈਂ ਮਨਪ੍ਰੀਤ ਤੇ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਤੇ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਆਪਣਾ ਨਾਮ ਦੱਸੋ।
ਮੇਰਾ ਨਾਂ ਹਰਜਿੰਦਰ ਕੌਰ ਰੰਧਾਵਾ।
ਠੀਕ ਹੈ ਜੀ, ਕਿੱਥੋਂ ਪੰਜਾਬ ਤੋਂ ਆਪਾਂ?
ਗੁਰਦਾਸਪੁਰ ਡਿਸਟ੍ਰਿਕਟ।
ਅੱਛਾ ਜੀ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਸਟ੍ਰੇਲੀਆ ਆਏ?
ਮੈਨੂੰ ਆਸਟ੍ਰੇਲੀਆ ਆਈ ਨੂੰ 4 ਮਹੀਨੇ ਹੋਏ ਆ, ਸਤੰਬਰ ਚ ਆਈ ਸੀ ਮੈਂ, 7 ਸਤੰਬਰ ਨੂੰ।
7 ਸਤੰਬਰ ਨੂੰ ਆਏ ਸੀਗੇ, ਠੀਕ ਹੈ ਜੀ। ਪਹਿਲੀ ਵਾਰੀ ਆਏ ਹੋ ਤੁਸੀਂ?
ਨਹੀਂ, ਮੈਂ ਦੂਸਰੀ ਵਾਰੀ ਆਈ ਹਾਂ।
ਠੀਕ ਹੈ ਜੀ, ਫਿਰ ਕਿੱਦਾਂ ਲੱਗਦਾ ਮਾਹੌਲ ਇੱਥੇ ਦਾ?
ਬਹੁਤ ਵਧੀਆ।
ਵਧੀਆ ਲੱਗਿਆ ਜੀ?
ਬਹੁਤ ਵਧੀਆ।
ਠੀਕ ਹੈ ਜੀ, ਚਲੋ ਹੋਰ ਸੁਣਾਓ ਕੋਈ ਗੱਲਬਾਤ ਇੱਥੇ ਦੀ।
ਇੱਥੇ ਬਹੁਤ ਵਧੀਆ, ਸਾਰਾ ਵਾਤਾਵਰਨ ਵਧੀਆ ਵਾ, ਰਹਿਣ ਸਹਿਣ ਵਧੀਆ ਵਾ, ਖਾਣ ਪੀਣ ਸਾਫ਼ ਸੁਥਰਾ ਵਾ। ਹੋਰ ਕੀ ਕਿ ਮਤਲਬ ਕਿ ਆਪਾਂ ਇੱਕ ਦੂਜੇ ਨਾਲ, ਸਭ ਤੋਂ ਵੱਡੀ ਖੁਸ਼ੀ ਆ ਕਿ ਆਪਾਂ ਸਾਰੇ ਇੰਡੀਅਨ ਇਕੱਠੇ ਹੋਏ ਆ।
ਹਾਂਜੀ, ਹਾਂਜੀ, ਉਹ ਸਾਰਾ, ਹਾਂਜੀ, ਭਾਈਚਾਰਾ ਇਕੱਠਾ ਹੁੰਦਾ ਹਾਂਜੀ।
ਸਭ ਤੋਂ ਵੱਡੀ ਖੁਸ਼ੀ ਭਾਈਚਾਰਾ ਇਕੱਠਾ ਹੋਇਆ ਸਾਡਾ। ਤੇ ਸਾਨੂੰ ਬਹੁਤ ਖੁਸ਼ੀ ਹੋਈ ਆਪਣੀਆਂ ਭੈਣਾਂ ਨਾਲ ਮਿਲ ਕੇ, ਆਪਣੀ ਬੱਚੀ ਨੂੰ ਮਿਲ ਕੇ।
ਹਾਂਜੀ, ਤੁਸੀਂ ਆਪਣੀ ਬੇਟੀ ਕੋਲ ਆਏ ਹੋ?
ਮੈਂ ਆਪਣੇ ਬੇਟੇ ਕੋਲ ਆਈ ਹਾਂ, ਬੇਟੀ ਮੇਰੀ ਕੈਨੇਡਾ।
ਅੱਛਾ ਜੀ, ਠੀਕ ਹੈ।
ਹਾਂਜੀ।
ਕੈਨੇਡਾ ਗਏ ਫਿਰ ਤੁਸੀਂ?
ਮੈਂ ਉੱਥੇ ਇੱਕ ਵਾਰ ਰਹਿ ਕੇ ਆਈ ਹਾਂ, 1 ਸਾਲ ਤੇ ਕੁਛ ਟਾਈਮ। ਇੱਕ ਵਾਰ ਰਹਿ ਕੇ ਆਈ 6 ਮਹੀਨੇ।
ਠੀਕ ਹੈ ਜੀ, ਮਤਲਬ ਤੁਸੀਂ ਕੈਨੇਡਾ ਜਾ ਚੁੱਕੇ ਹੋ?
ਦੋ ਵਾਰਾਂ ਹੋ ਆਈ ਮੈਂ।
ਦੋਨੋਂ ਵਾਰ, ਠੀਕ ਹੈ ਜੀ।
ਹਾਂਜੀ।
ਹਾਂਜੀ।
ਬੇਟੀ ਉੱਥੇ ਆ, ਬੇਟਾ ਆਸਟ੍ਰੇਲੀਆ। ਪਹਿਲਾਂ ਇਹ ਸਿਡਨੀ ਸੀਗਾ। ਸਿਡਨੀ ਤੋਂ ਇੱਥੇ ਸਤੰਬਰ 'ਚ ਹੀ ਆਇਆ, 22 ਸਤੰਬਰ ਨੂੰ ਇਹਦੀ ਰਜਿਸਟਰੀ ਹੋਈ ਆ।
ਅੱਛਾ ਜੀ, ਠੀਕ ਹੈ।
ਹਾਂ।
ਠੀਕ ਹੈ।
ਕਿਉਂਕਿ ਇਹਦੇ ਯਾਰ ਦੋਸਤ ਸਾਰੇ ਇੱਥੇ ਹਨ।
ਹਾਂਜੀ।
ਤੇ ਜਿਸ ਕਰਕੇ ਫਿਰ ਉਹਨਾਂ ਯਾਰ ਦੋਸਤਾਂ ਹੀ ਮਕਾਨ ਖਰੀਦਿਆ, ਇਹਨੇ ਸਿਰਫ ਆਣ ਕੇ ਵੀ ਸਮਾਨ ਰੱਖਿਆ।
ਠੀਕ ਹੈ ਜੀ, ਫਿਰ ਤਾਂ ਵਧਾਈਆਂ ਤੁਹਾਨੂੰ।
ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਵਧਾਈਆਂ।
ਹਾਂਜੀ, ਬਹੁਤ ਵਧੀਆ, ਹਾਂ।
ਕਿਉਂਕਿ ਇਹਨੇ ਪਲਾਟ ਲਿਆ ਸੀ, ਕਹਿੰਦਾ ਸੀ ਕਿ ਮੈਂ ਆਪਣੀ ਮਰਜ਼ੀ ਨਾਲ ਮਕਾਨ ਬਣਾਉਣਾ ਵਾ। ਅੱਛਾ। ਇਹ ਫਿਰ ਯਾਰ ਦੋਸਤ ਸਾਰੇ ਇੱਥੇ ਆ ਗਏ ਤੇ ਆਖਣ ਲੱਗੇ, "ਤੂੰ ਇਕੱਲਾ ਉੱਥੇ ਰਹਿ ਗਿਆ ਵਾ ਤੇ ਅਸੀਂ ਤੈਨੂੰ ਉੱਥੇ ਬਣਾਉਣ ਨਹੀਂ ਦੇਣਾ।" ਇਹਦੇ ਕੋਲ 7-Eleven ਸੀਗਾ ਸੰਨ 8 ਤੋਂ ਲੈ ਕੇ, ਤੇ ਹੁਣ ਉਹ ਇਹ ਸਾਰਾ ਕੁਛ ਉੱਥੋਂ ਵੇਚ ਕੇ ਤੇ ਫਿਰ ਇੱਥੇ ਆਣ ਕੇ ਇਹਨੇ ਮਕਾਨ ਲਿਆ।
ਨਹੀਂ, ਬਹੁਤ ਵਧੀਆ ਜੀ, ਵਾਹਿਗੁਰੂ ਤਰੱਕੀਆਂ ਬਖਸ਼ੇ ਸਾਰਿਆਂ ਨੂੰ, ਸਾਰਿਆਂ ਨੇ ਇੱਥੇ ਆ ਕੇ ਮਿਹਨਤਾਂ ਕਰੀਆਂ, ਤਰੱਕੀਆਂ ਚ ਸਭ ਰਹਿਣ ਹਮੇਸ਼ਾ। ਹਾਂਜੀ, ਬਹੁਤ ਵਧੀਆ ਗੱਲ ਹੈ, ਹਾਂਜੀ।
ਬਾਕੀ ਇਹ ਆ ਵੀ ਆਪਾਂ ਹੁਣ ਸਾਲ ਇੱਕ ਰਹਾਂਗੇ। ਉਸ ਤੋਂ ਬਾਅਦ 2-4 ਮਹੀਨੇ ਇੰਡੀਆ ਜਾਵਾਂਗੇ ਜ਼ਰੂਰ, ਕੋਈ ਆਪਣੇ ਕੰਮ ਕਰਨ ਲਈ।
ਬਿਲਕੁਲ, ਬਿਲਕੁਲ।
ਫਿਰ ਵਾਪਸ ਇੱਥੇ।
ਫਿਰ ਵਾਪਸ ਆ ਜਾਣਾ ਇੱਥੇ, ਠੀਕ ਹੈ ਜੀ।
ਹੈਂ?
ਪਿਲਸਣ ਲੈਣ ਵਾਸਤੇ ਜਾਣਾ।
ਪੈਨਸ਼ਨ ਲੈਣ ਤੇ ਜਾਣਾ ਹੀ।
ਪੈਨਸ਼ਨ ਮਤਲਬ ਹਾਂ, ਉਹ ਤਾਂ ਫਿਰ ਹੁਣ ਹੱਕ ਬਣਦਾ ਨਾ।
ਉਹ ਤੇ ਸਰਕਾਰ ਨੇ ਦਿੱਤੀ ਹੈ। ਜ਼ਰੂਰੀ ਜਾਣਾ ਪੈਂਦਾ ਆ।
ਮਤਲਬ ਫਿਰ ਤੁਸੀਂ ਜੌਬ ਕਰਦੇ ਸੀ ਇੰਡੀਆ?
ਹਾਂ, ਮੈਂ ਜੌਬ ਕਰਦੀ ਸੀਗੀ, ਮੇਰੀ ਸਟਾਫ ਨਰਸ ਦੀ ਪੋਸਟ ਸੀ। ਅੱਛਾ ਜੀ। ਮੇਰੇ ਸੀਨੀਅਰ ਰੇਡੀਓਗ੍ਰਾਫਰ ਸੀਗੇ। ਉਹ ਡਿਸਟ੍ਰਿਕਟ ਦੀ ਇੱਕੋ ਪੋਸਟ ਹੁੰਦੀ ਉਹਨਾਂ ਦੀ।
ਠੀਕ ਹੈ ਜੀ।
ਤੇ ਹੁਣ ਉਹ ਵੀ ਰਿਟਾਇਰ ਹੋ ਗਏ ਨੇ।
ਹਾਂਜੀ।
ਮੈਂ ਤੇ ਰਿਟਾਇਰਮੈਂਟ 19 ਚ ਲੈ ਲਈ ਹੈਗੀ, ਕਿਉਂਕਿ ਮੈਨੂੰ ਕੈਨੇਡਾ ਜਾਣਾ ਪਿਆ ਤੇ ਉਹਦੀ ਮੇਰੀ ਕੁੜਮਣੀ ਕਹਿੰਦੀ ਕਿ ਮੇਰੇ 6 ਮਹੀਨੇ ਕਰਾਓ। ਤੇ ਮੈਨੂੰ ਮਿਲਦੀ 3 ਮਹੀਨੇ ਦੀ ਛੁੱਟੀ।
ਹਾਂਜੀ।
ਤੇ ਇਸ ਕਰਕੇ ਫਿਰ ਮੈਨੂੰ ਪੈਨਸ਼ਨ ਲੈਣੀ ਪਈ 19 ਵਿੱਚ ਹੀ। 19 ਚ ਪੈਨਸ਼ਨ ਲੈ ਕੇ ਮੈਂ ਗਈ ਹਾਂ।
ਹਾਂਜੀ।
ਤੇ 20 ਚ ਉੱਥੋਂ ਮੈਂ ਵਾਪਸ ਆਈ।
ਤੇ ਉਸ ਤੋਂ ਬਾਅਦ ਫਿਰ ਮੈਂ 22 ਚ ਗਈ ਉੱਥੇ।
ਅੱਛਾ ਜੀ।
ਤੇ 22 ਚ 6 ਮਹੀਨੇ ਰਹਿ ਕੇ ਵਾਪਸ ਆ ਗਈ, ਕਿਉਂਕਿ ਮੇਰੀ ਨੂੰਹ ਇੰਡੀਆ ਸੀਗੀ। ਤੇ ਇਸ ਕਰਕੇ ਹੁਣ ਮੇਰੀ ਨੂੰਹ ਵੀ ਇੱਥੇ ਆ। ਮੈਂ ਬਹੁਤ ਖੁਸ਼ ਹਾਂ ਕਿ ਮੇਰਾ ਬੇਟਾ, ਬੇਟੀ, ਨੂੰਹ ਮੇਰੀ ਬਹੁਤ ਕਰਮਾਂ ਵਾਲੀ ਆ ਕਿ ਮੈਂ ਉਹਦੀ ਸਿਫਤ ਜਿੰਨੀ ਕਰ ਸਕਾਂ ਓਨੀ ਥੋੜ੍ਹੀ।
ਓਨੀ ਥੋੜ੍ਹੀ ਹੈ, ਬਹੁਤ
ਤੇ ਬੇਟਾ ਉਦੋਂ ਨਾਈਸ ਆ, ਉਹ ਕਹਿੰਦਾ ਪਹਿਲਾਂ ਮੇਰਾ ਮਾਂ ਪਿਓ ਤੇ ਫੇਰ ਬਾਕੀ ਦੁਨੀਆ।
ਬਹੁਤ ਵਧੀਆ ਗੱਲ ਹੈ ਜੀ, ਬਹੁਤ ਖੁਸ਼ੀ ਹੋਈ ਸੁਣ ਕੇ। ਏਦਾਂ ਹੀ ਹੋਣਾ ਚਾਹੀਦਾ ਮਾਂ ਪਿਓ ਦੇ ਵਿੱਚ ਔਰ ਬੱਚਿਆਂ 'ਚ ਪਿਆਰ।
ਬਹੁਤ ਜ਼ਿਆਦਾ ਰਿਸਪੈਕਟ ਕਰਦੇ ਆ।
ਹਾਂਜੀ, ਫਿਰ ਜਿਵੇਂ ਆਂਟੀ ਤੁਸੀਂ ਦੱਸਿਆ ਤੁਸੀਂ ਉੱਥੇ ਜੌਬ ਕਰਦੇ ਸੀ ਔਰ ਕਈ ਸਾਲ ਜੌਬ ਕੀਤੀ ਆ, ਹਨਾ? ਫਿਰ ਹੁਣ ਇੱਥੇ ਆ ਕੇ ਤੁਹਾਡੀ ਸਾਰੀ ਰੂਟੀਨ ਚੇਂਜ ਹੋ ਗਈ ਹੋਊਗੀ, ਹੈ ਨਾ? ਤੇ ਫਿਰ ਹੁਣ ਤੁਹਾਨੂੰ ਮਤਲਬ ਕਿੱਦਾਂ ਲੱਗਦਾ, ਕਿੱਦਾਂ ਮੈਨੇਜ ਕਰਦੇ ਹੋ
ਦੇਖੋ, ਪਹਿਲਾਂ ਨਹੀਂ ਸੀ ਥੋੜ੍ਹਾ ਕੁ ਟਾਈਮ ਦਿਲ ਲੱਗਦਾ, ਥੋੜ੍ਹਾ ਮੁਸ਼ਕਲ ਲੱਗਦਾ ਸੀਗਾ ਵੀ ਜਿਵੇਂ ਮਤਲਬ ਕਿ ਆਪਾਂ ਪਤਾ ਨਹੀਂ ਕਿੱਥੇ ਆ ਗਏ ਹਾਂ। ਉਹ ਫਿਰ ਬੇਟਾ ਬਾਰ-ਬਾਰ ਸਮਝਾਉਣ ਲੱਗਾ ਵੀ ਤੁਹਾਨੂੰ ਰਹਿਣਾ ਤੇ ਹੁਣ ਇੱਥੇ ਹੀ ਪੈਣਾ। ਜੇ ਤੁਸੀਂ ਆਖੋ ਵੀ ਮੈਂ ਇੰਡੀਆ, ਤੇ ਫਿਰ ਮੈਂ ਇੱਥੇ ਸਭ ਕੁਝ ਵੇਚ ਕੇ ਇੰਡੀਆ ਵਾਪਸ ਚਲਾ ਜਾਂਦਾ, ਮੈਂ ਤੁਹਾਡੇ ਬਗੈਰ ਨਹੀਂ ਰਹਿ ਸਕਦਾ।
ਬਿਲਕੁਲ।
ਫਿਰ ਨੂੰਹ ਰਾਣੀ ਵੀ ਆਖਣ ਲੱਗੀ ਵੀ ਮੰਮਾ, ਮਤਲਬ ਕਿ ਆਪਾਂ ਚਾਰ ਜੀ ਆਂ, ਆਪਾਂ ਇੱਥੇ ਇਕੱਠੇ ਨਾ ਰਹੇ।
ਬਿਲਕੁਲ ਆਂਟੀ, ਫਿਰ ਫਾਇਦਾ ਕੀ ਹੈ?
ਪਹਿਲਾਂ ਵੀ ਅਸੀਂ ਜੌਬ ਤੇ ਰਹੇ, ਨਿਆਣੇ ਹੋਸਟਲਾਂ 'ਚ ਰਹੇ ਸਾਡੇ, ਮੇਰੇ ਨਿਆਣੇ ਹੋਸਟਲਾਂ 'ਚ ਪੜ੍ਹੇ ਨੇ।
ਅੱਛਾ ਜੀ।
ਹੋਸਟਲਾਂ 'ਚੋਂ ਆਣ ਕੇ ਡਿਗਰੀਆਂ ਕਰਨ ਚਲੇ ਗਏ, ਡਿਗਰੀਆਂ ਕਰਦਿਆਂ ਸਾਰ ਬਾਹਰ ਚਲੇ ਗਏ। ਤੇ ਆਪਾਂ ਇਕੱਠੇ
ਕਦੋਂ ਹੋਣਾ ਇਕੱਠੇ ਫਿਰ, ਹਨਾ?
ਬੇਟਾ ਤੀਸਰੀ 'ਚ ਮੈਂ ਹੋਸਟਲ ਪਾ ਤਾ ਸੀ ਤੇ ਬੇਟੀ ਪੰਜਵੀਂ 'ਚ ਪਾ ਤੀ, ਕਿਉਂਕਿ ਮੇਰੀ ਡਿਊਟੀ ਸੀ ਮਾਰਨਿੰਗ, ਈਵਨਿੰਗ, ਨਾਈਟ।
ਹਾਂਜੀ।
ਤੇ ਫਿਰ ਇਸ ਕਰਕੇ ਪ੍ਰੋਬਲਮ ਬੜੀ ਆਉਂਦੀ ਸੀ ਬੱਚਿਆਂ ਦੀ। ਤੇ ਹਸਬੈਂਡ ਨੂੰ ਫਿਰ ਜ਼ਿਆਦਾ ਵਰਕ ਕਰਨਾ ਪੈਂਦਾ ਸੀ।
ਹਾਂਜੀ, ਹਾਂਜੀ।
ਤੇ ਇਸ ਕਰਕੇ ਫਿਰ ਸਵੇਰੇ ਬੱਚੇ ਤਿਆਰ ਕਰਕੇ ਸਕੂਲ ਭੇਜਣੇ ਔਖੇ ਹੋ ਜਾਂਦੇ ਜਦੋਂ ਨਾਈਟ ਡਿਊਟੀ ਹੁੰਦੀ ਸੀ।
ਹਾਂਜੀ।
ਬਾਕੀ ਦੋਨਾਂ ਡਿਊਟੀਆਂ 'ਚ ਕੋਈ ਮੁਸ਼ਕਲ ਨਹੀਂ ਹੁੰਦੀ।
ਹਾਂਜੀ।
ਤੇ ਇਸ ਕਰਕੇ ਫਿਰ ਆਪਾਂ ਬੱਚੇ ਹੋਸਟਲ ਪਾ ਦਿੱਤੇ। ਹੋਸਟਲ ਪੜ੍ਹੇ ਆ। ਚਲੋ ਹੋਸਟਲ ਪੜ੍ਹ ਕੇ ਬੇਟੀ BSc nursing ਕਰਕੇ ਇੰਡੀਆ ਤੋਂ PR ਗਈ ਸੀਗੀ ਕੈਨੇਡਾ।
ਹਾਂਜੀ। ਹਾਂਜੀ।
ਤੇ ਹੁਣ ਬੇਟੀ ਮੇਰੀ 19 ਚ ਆਈ ਸੀਗੀ 1 ਮਹੀਨੇ ਦੀ ਛੁੱਟੀ।
ਅੱਛਾ ਜੀ।
ਆਉਂਦੀ ਤੇ ਮੈਂ ਮੈਰਿਜ ਕਰਤੀ, ਮੁੰਡਾ ਮੈਂ ਪਹਿਲਾਂ ਵੇਖਿਆ ਹੋਇਆ ਸੀਗਾ।
ਹਾਂਜੀ।
ਤੇ ਹੁਣ ਉਹ ਵੈਸੇ ਉੱਥੋਂ ਕਲੋਜ਼ ਸਭ ਕੁਝ ਕਰਕੇ ਤੇ ਵਾਪਸ ਇੰਡੀਆ ਆ ਗਿਆ, ਕਿਉਂਕਿ ਉਹਨਾਂ ਦੇ ਆਪਣੇ ਕਾਲਜ ਨੇ ਡੇਰਾਬੱਸੀ।
ਹਾਂਜੀ।
ਤੇ ਇਸ ਕਰਕੇ ਮੇਰੀ ਬੇਟੀ ਬਹੁਤ ਸੁਖੀ ਆ, ਨੌਕਰ ਚਾਕਰ ਬਹੁਤ ਨੇ।
ਬਹੁਤ ਵਧੀਆ ਗੱਲ ਹੈ ਜੀ, ਵਾਹਿਗੁਰੂ ਸਭ ਨੂੰ ਏਦਾਂ ਹੀ ਕਰੇ।
ਬਸ ਇਹ ਆ ਵੀ ਮਹਾਰਾਜ ਨੇ ਜਿੰਨਾ ਕੁ ਮੈਨੂੰ ਸੁੱਖ ਦਿੱਤਾ, ਮੈਂ ਨਹੀਂ ਹਰ ਇਨਸਾਨ ਨੂੰ ਪ੍ਰਮਾਤਮਾ ਇਹੋ ਜਿਹਾ, ਹਰ ਲੜਕੀ ਨੂੰ ਇਹੋ ਜਿਹਾ ਸੁੱਖ ਮਿਲੇ।
ਸੁੱਖ ਦੇਵੇ। ਜਿਹਦੀ ਧੀ ਸੁਖੀ, ਸਾਰੇ ਸੁਖੀ।
ਧੀ ਵੀ ਸੁਖੀ, ਨੂੰਹ ਵੀ ਸੁਖੀ, ਪੁੱਤਰ ਮੇਰੇ ਤੇ ਜਾਨ ਵਾਰਦਾ।
ਹਾਂਜੀ, ਬਹੁਤ ਵਧੀਆ ਗੱਲ।
ਇੱਕ ਮਿੰਟ ਨਹੀਂ ਮੇਰੇ ਤੋਂ ਵਸਾਹ ਖਾਂਦਾ।
ਬਹੁਤ ਵਧੀਆ ਗੱਲ ਹੈ ਜੀ। ਹਾਂਜੀ, ਚਲੋ, thank you so much aunty ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਹਾਂਜੀ ਆਂਟੀ ਜੀ, ਮੈਂ ਤੁਹਾਡੇ ਨਾਲ ਗੱਲ ਕਰੂੰਗੀ। ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਭ ਤੋਂ ਪਹਿਲਾਂ ਮੈਨੂੰ ਆਪਣਾ ਨਾਮ ਦੱਸੋ।
ਹਰਦੀਪ ਕੌਰ ਜੀ।
ਠੀਕ ਹੈ ਜੀ, ਤੁਸੀਂ ਕਿੱਥੋਂ ਪੰਜਾਬ ਤੋਂ?
ਅਸੀਂ ਫਤਿਹਗੜ੍ਹ ਸਾਹਿਬ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮੰਡੀ ਗੋਬਿੰਦਗੜ੍ਹ।
ਅੱਛਾ ਜੀ, ਗੋਬਿੰਦਗੜ੍ਹ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਹੋਰ ਕਦੋਂ ਆਏ ਤੁਸੀਂ ਇੱਥੇ?
ਸਾਨੂੰ ਤਾਂ ਅਜੇ ਮਹੀਨਾ ਹੀ ਹੋਇਆ ਆਇਆਂ ਨੂੰ, ਹਾਂਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਮਤਲਬ ਤੁਸੀਂ ਪਹਿਲੀ ਵਾਰ ਆਏ ਹੋ?
ਨਹੀਂ, ਨਹੀਂ, ਤੀਸਰੀ ਵਾਰ ਆਏ ਹਾਂ।
ਤੀਸਰੀ ਵਾਰ ਆਏ ਹੋ।
ਹਾਂਜੀ।
ਠੀਕ ਹੈ ਜੀ, ਹਾਂਜੀ। ਫਿਰ ਕਿੱਦਾਂ ਲੱਗਦਾ ਤੁਹਾਨੂੰ ਰਹਿਣ ਸਹਿਣ ਇੱਥੇ ਦਾ?
ਹਾਂਜੀ, ਹਾਂ, ਬਹੁਤ ਵਧੀਆ ਲੱਗਦਾ, ਸਫਾਈ ਬਹੁਤ ਆ। ਜਿਵੇਂ ਆਪਣੇ ਇੰਡੀਆ ਤਾਂ ਆਪਾਂ ਨੂੰ ਸਵੇਰੇ ਵੀ ਝਾੜੂ ਲਾਉਣਾ ਪੈਂਦਾ, ਸ਼ਾਮ ਨੂੰ ਵੀ ਲਾਉਣਾ ਪੈਂਦਾ।
ਇੱਥੇ ਵੈਕਿਊਮ ਹੈ ਨਾ ਆਂਟੀ, ਵੈਕਿਊਮ ਸਾਰ ਦਿੰਦੇ।
ਇੱਥੇ ਤਾਂ ਵੈਕਿਊਮ ਚਾਹੇ ਰੋਜ਼ ਵੀ ਨਾ ਕਰੋ।
ਹੁਣ ਉਹ ਵੀ ਰੋਬੋਟ ਵੈਕਿਊਮ ਆ ਗਏ, ਉਹਨਾਂ ਨੇ ਹੋਰ ਕੰਮ ਸੌਖਾ ਕਰਤਾ ਆਪਣਾ।
ਹਾਂਜੀ ਹਾਂ, ਸਫਾਈ ਬਹੁਤ ਹੈ ਇੱਥੇ, ਖਾਣ ਪੀਣ ਨੂੰ ਬਹੁਤ ਵਧੀਆ। ਤੇ ਇੰਡੀਆ ਜਿਵੇਂ BP ਵੱਧਦਾ ਸੀ, ਦਵਾਈ ਲੈਂਦੇ ਸੀ, ਇੱਥੇ ਦਵਾਈ ਹੁਣ ਗੋਲੀ ਮੈਂ ਜਿੱਦਣ ਦੀ ਆਈ ਹਾਂ ਨਹੀਂ ਲਿੱਤੀ।
ਇਹ ਤਾਂ ਜਸਵਿੰਦਰ ਆਂਟੀ ਵਾਲੀ ਗੱਲ ਹੋ ਗਈ ਹੈ ਵੀ ਇਹੀ ਕਹਿੰਦੇ, ਕਹਿੰਦੇ ਸਾਡੀ ਦਵਾਈਆਂ ਛੁੱਟ ਗਈਆਂ ਇੱਥੇ ਆ ਕੇ, ਹੈ ਨਾ? ਬਹੁਤ ਖੁਸ਼ੀ ਹੁੰਦੀ ਹੈ ਆਂਟੀ, ਇਹ ਚੀਜ਼ ਤਾਂ ਬਹੁਤ ਚੰਗੀ ਹੋਈ ਹੈ ਇੱਥੇ, ਹੈ ਨਾ?
ਹਾਂ, ਨਹੀਂ ਉੱਥੇ ਰੋਜ਼ ਵੀ ਸਰਦੀਆਂ 'ਚ ਰੋਜ਼ ਗੋਲੀ ਲੈਂਦੇ ਸੀਗੇ। ਹੁਣ ਇੱਥੇ ਜਿੱਦਣ ਦੀ ਮੈਂ ਆਈ ਹਾਂ ਕੋਈ ਗੋਲੀ ਨਹੀਂ ਲਿੱਤੀ।
ਬਹੁਤ ਵਧੀਆ ਗੱਲ ਆ ਜੀ। ਫਿਰ ਤਾਂ ਮੈਂ ਇਹ ਕਹਿਣਾ ਚਾਹੂੰਗੀ ਵੀ ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ ਆ ਕੇ, ਤੁਸੀਂ ਤੰਦਰੁਸਤ ਹੋ ਰਹੇ ਹੋ ਤੇ ਸਾਰੇ ਜਲਦੀ ਤੋਂ ਜਲਦੀ ਆਓ ਜਿਹੜੇ ਹਜੇ ਵੇਟ ਕਰ ਰਹੇ ਆ ਕਿ ਅਸੀਂ ਜਾਈਏ।
ਉੱਥੋਂ ਦਾ ਖਾਣ ਪਾਣ ਵਧੀਆ ਨਹੀਂ ਨਾ ਹੈਗਾ, ਜਿਸ ਕਰਕੇ ਸਾਨੂੰ ਮਤਲਬ ਕਿ ਨੁਕਸਾਨ ਹੁੰਦਾ ਸਾਡੀ
ਉਹ ਫਰਕ ਤਾਂ ਹੈ ਜੀ। ਹਾਂਜੀ, ਹਾਂਜੀ, ਬਿਲਕੁਲ।
ਬਹੁਤ ਵਧੀਆ ਲੱਗਦਾ, ਖਾਣ ਪੀਣ ਵੀ ਵਧੀਆ, ਰਹਿਣ ਸਹਿਣ ਵੀ, ਹਾਂਜੀ, ਸਾਰਾ ਵਧੀਆ ਵਾ, ਹਾਂਜੀ।
ਵਧੀਆ ਲੱਗਦਾ ਆ। ਠੀਕ ਹੈ ਜੀ। ਤੁਸੀਂ ਉੱਥੇ ਇੰਡੀਆ ਰੂਟੀਨ ਕੀ ਸੀ ਤੁਹਾਡੀ? ਜੌਬ ਕਰਦੇ ਸੀ ਜਾਂ ਘਰ ਹਾਊਸ ਵਾਈਫ ਠੀਕ ਹੈ ਜੀ, ਠੀਕ ਹੈ, ਵਧੀਆ ਫਿਰ।
ਹਾਊਸ ਵਾਈਫ ਸੀ, ਹਾਂਜੀ। ਹਾਂਜੀ ਹਾਂ।
ਚਲੋ, ਬਹੁਤ
ਉੱਥੇ ਇੰਡੀਆ ਵੀ ਵਧੀਆ ਕੰਮ ਆ ਆਪਣਾ, ਮਿੱਲ ਹੈ ਸਾਡੀ। ਹਾਂਜੀ। ਗੋਦਾਮ ਵੀ ਹੈ ਲੋਹੇ ਦਾ, ਅਸੀਂ ਲੋਹੇ ਦਾ ਕੰਮ ਕਰਦੇ ਹਾਂ ਮਤਲਬ ਪਹਿਲਾਂ ਤੋਂ।
ਪਹਿਲਾਂ ਤੋਂ।
ਆਪਦੇ ਬਿਜ਼ਨਸ ਹੈ।
ਠੀਕ ਹੈ ਜੀ, ਬਹੁਤ ਵਧੀਆ ਜੀ। ਚਲੋ ਵਾਹਿਗੁਰੂ।
ਇੱਕ ਬੇਟਾ ਬਹੂ ਉੱਥੇ ਨੇ। ਹਾਂਜੀ। ਇੱਕ ਬੇਟਾ ਬਹੂ ਇੱਥੇ ਨੇ।
ਇੱਥੇ ਹੈ। ਹਾਂਜੀ। ਠੀਕ ਹੈ ਜੀ, ਬਹੁਤ ਵਧੀਆ ਜੀ। ਚਲੋ, ਬਹੁਤ ਵਧੀਆ ਲੱਗਿਆ ਆਂਟੀ ਤੁਹਾਡੇ ਨਾਲ ਗੱਲ ਕਰਕੇ। ਹਾਂਜੀ ਆਂਟੀ ਜੀ, ਅੱਗੇ ਮਾਈਕ ਦੇ ਦਿਓ ਤੁਸੀਂ ਉਹਨਾਂ ਨੂੰ।
ਲਓ ਜੀ।
ਹਾਂਜੀ ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਹਾਂਜੀ, ਤੁਸੀਂ ਆਪਣਾ ਨਾਮ ਦੱਸੋ।
ਚਰਨਜੀਤ।
ਚਰਨਜੀਤ ਕੌਰ।
ਹਾਂਜੀ।
ਠੀਕ ਹੈ ਜੀ, ਤੁਸੀਂ ਕਿੱਥੋਂ?
ਮੁਕਤਸਰ ਜ਼ਿਲ੍ਹੇ ਤੋਂ, ਪਿੰਡ ਬੁੱਢੀ ਮਾਲ।
ਠੀਕ ਹੈ ਜੀ, ਠੀਕ ਹੈ। ਤੁਸੀਂ ਪਹਿਲੀ ਵਾਰ ਆਈ ਹੋ ਜਾਂ ਪਹਿਲਾਂ ਵੀ ਆ ਚੁੱਕੇ ਹੋ?
ਬੇਟਾ, ਤੀਸਰੀ ਵਾਰ।
ਤੀਸਰੀ ਵਾਰ ਆਈ ਹੋ ਤੁਸੀਂ, ਮਤਲਬ ਪਹਿਲਾਂ ਆ ਚੁੱਕੇ ਆ ਸਾਰੇ, ਹੈਂ? ਠੀਕ ਹੈ ਜੀ, ਠੀਕ। ਫਿਰ ਮਤਲਬ ਆਸਟ੍ਰੇਲੀਆ ਸੋਹਣਾ ਲੱਗਿਆ ਤੁਹਾਨੂੰ, ਤਾਂ ਹੀ ਬਾਰ-ਬਾਰ ਆਉਣ ਨੂੰ ਦਿਲ ਕਰਦਾ ਹੈ ਨਾ?
ਬਹੁਤ ਸੋਹਣਾ ਤੇ ਬੱਚਿਆਂ ਚ ਆਣ ਕੇ ਖੁਸ਼ੀ ਮਿਲਦੀ ਏ।
ਅੱਛਾ, ਹਾਂਜੀ, ਉਹ ਤਾਂ ਹੈਗਾ ਹੀ ਹੈ ਜੀ, ਬਿਲਕੁਲ। ਤੁਸੀਂ ਇੱਥੇ ਬੇਟੀ ਕੋਲ ਜਾਂ ਬੇਟੇ ਕੋਲੇ?
ਹਾਂਜੀ, ਬੇਟੀ ਕੋਲ, ਬੇਟਾ ਕੈਨੇਡਾ।
ਅੱਛਾ ਜੀ, ਬੇਟੀ ਕੋਲੇ ਆਏ ਹੋਏ ਹੋ।
ਵਿਆਹ ਕੀਤਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਹੋਰ ਸੁਣਾਓ ਆਂਟੀ ਜੀ, ਇੱਥੇ ਦੀ ਗੱਲਬਾਤ, ਇੱਥੇ ਦਾ ਮਾਹੌਲ, ਰਹਿਣ ਸਹਿਣ?
ਪੁੱਤਰ ਜੀ, ਭੈਣਾਂ ਮਿਲਦੀਆਂ ਨੇ, ਦੁੱਖ ਸੁੱਖ ਕਰੀਦਾ।
ਇਹ ਚੀਜ਼ ਸਾਰੇ ਕਹਿੰਦੇ ਆ ਵੀ ਇੱਥੇ, ਹੈ ਨਾ, ਇੱਥੇ ਕਹਿੰਦੇ ਭਾਈਚਾਰਾ ਜ਼ਿਆਦਾ ਲੱਗਣ ਲੱਗ ਗਿਆ ਹੁਣ।
ਪਤਾ ਕੀ ਆ?
ਹਾਂਜੀ।
ਬਹੁਤ ਮੋਹ ਆਉਂਦਾ ਹੈ।
ਹਾਂਜੀ, ਹਾਂਜੀ, ਹਾਂਜੀ। ਇੱਕ ਮਿੰਟ ਆਂਟੀ ਜੀ, ਮਾਈਕ ਦੇ ਦਿਓ, ਆਂਟੀ ਕੁਝ ਕਹਿਣਾ ਚਾਹੁੰਦੇ ਆ। ਹਾਂਜੀ।
ਉੱਥੇ ਤੇ ਕੋਈ ਇੱਕ ਦੂਜੇ ਵੱਲ ਜਾਂਦਾ ਨਹੀਂ।
ਦੇਖੋ, ਆਪਾਂ ਉੱਥੇ ਜੰਮੇ ਆਂ, ਪਲੇ ਆਂ। ਹਾਂਜੀ। ਠੀਕ ਹੈ ਨਾ? ਉੱਥੋਂ ਸਾਡਾ ਰਹਿਣ ਸਹਿਣ ਭਾਵੇਂ ਇਸ ਤੋਂ ਵਧੀਆ ਹੋਵੇ, ਹਾਂ। ਬਿਲਕੁਲ। ਪਰ ਇਹ ਕਾਰਨ ਇਹ ਆ ਕਿ ਜਿੱਥੇ ਸਾਡੇ ਬੱਚੇ ਉੱਥੇ ਅਸੀਂ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਬਾਕੀ ਲੱਖ ਸ਼ੁਕਰ ਉਸ ਪ੍ਰਮਾਤਮਾ ਦਾ, ਬਾਬੇ ਨਾਨਕ ਦਾ, ਜਿਹਨੇ ਦਾਣਿਆਂ ਦਾ ਛੱਟਾ ਦਿੱਤਾ ਤਾਂ ਅਸੀਂ ਆਣ ਕੇ ਖਾ ਰਹੇ।
ਹਾਂਜੀ, ਆਪਣੀ ਆਪਣੀ ਜੋ ਚੋਗ ਖਿਲਰੀ ਹੋਈ, ਆਪਣੀ ਆਪਣੀ ਚੁਗਣ ਲੱਗੇ
ਜਿੱਥੇ ਜਿੱਥੇ ਉਹਨੇ ਖਿਲਾਰੇ, ਉੱਥੇ ਉੱਥੇ ਹੀ ਖਾ ਰਹੇ ਹਾਂ। ਹਾਂਜੀ। ਅਸੀਂ ਉਹਦੇ ਤੋਂ ਬਗੈਰ ਇੱਕ ਮਿੱਟੀ ਦਾ ਕਿਣਕਾ ਵੀ ਇੱਥੋਂ ਤੋਂ ਉੱਥੇ ਨਹੀਂ ਜਾ ਸਕਦਾ।
ਨਹੀਂ ਕਰ ਸਕਦੇ ਜੀ।
ਜੇ ਉਹਦਾ ਹੁਕਮ ਹੋਊਗਾ, ਹਵਾ ਚੱਲੇਗੀ ਤੇ ਕਿਣਕਾ ਚੱਲੇਗਾ।
ਹਾਂਜੀ, ਹਾਂਜੀ।
ਨਹੀਂ ਤੇ ਓਨਾ ਚਿਰ ਕੋਈ ਕਿਣਕਾ ਨਹੀਂ ਚੱਲੇਗਾ।
ਨਹੀਂ ਜੀ।
ਇਸ ਵਾਸਤੇ ਸ਼ੁਕਰਾਨਾ ਦੋਨੋਂ ਟਾਈਮ ਬਾਬੇ ਨਾਨਕ ਦਾ ਕਰੀਦਾ।
ਬਿਲਕੁਲ ਜੀ, ਬਿਲਕੁਲ, ਹੱਥ ਜੋੜ ਕੇ ਸ਼ੁਕਰ ਹੈ ਜਿੰਨਾ ਹੈ।
ਔਲਾਦ ਨੇਕ ਦਿੱਤੀ ਉਹ, ਸਾਡੇ ਸਵੇਰੇ ਸ਼ਾਮ ਪੈਰੀਂ ਹੱਥ ਲਾਉਂਦੇ ਨੇ, ਆਉਣ ਲੱਗਿਆਂ ਵੀ, ਜਾਣ ਲੱਗਿਆਂ ਵੀ।
ਨਹੀਂ ਤੇ ਅੱਜ ਕੱਲ੍ਹ
ਜੇ ਇੰਡੀਆ ਬੱਚੇ ਨਾਲੇ ਉਰੇ ਆਏ ਆਸਟ੍ਰੇਲੀਆ ਤਾਂ ਅਸੀਂ ਆਸਟ੍ਰੇਲੀਆ ਦੇਖਿਆ।
ਬਿਲਕੁਲ ਜੀ।
ਹਾਂਜੀ, ਨਹੀਂ ਕਿਹਨੇ ਆਉਣਾ ਸੀਗਾ ਐਡੀ ਦੂਰ, ਜੇ ਬੱਚੇ ਆਏ ਤਾਂ ਆਪਾਂ।
ਹਾਂਜੀ, ਤਾਂ ਤੁਸੀਂ ਆਏ। ਹਾਂਜੀ, ਹਾਂਜੀ। ਹਾਂਜੀ ਆਂਟੀ ਜੀ, ਹੋਰ ਗੱਲਬਾਤ ਕਰਨੀ ਚਾਹੋਗੇ?
ਬਸ ਵਧੀਆ ਬੇਟਾ। ਵਧੀਆ। ਬੱਚੇ ਔਲਾਦ ਨੇ ਸਭ ਕੁਝ ਵਿੱਚ।
ਚਲੋ, ਬਹੁਤ ਵਧੀਆ। ਹਾਂਜੀ, ਹਾਂਜੀ, ਤੁਸੀਂ ਆਂਟੀ ਜੀ ਗੱਲ ਕਰੋਗੇ ਸਾਡੇ ਨਾਲ?
ਬਹੁਤ ਵਧੀਆ ਲੱਗਦਾ।
ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ। ਹਾਂਜੀ, ਤੇ ਮੈਂ ਮਨਪ੍ਰੀਤ ਆਂਟੀ ਜੀ, ਤੁਸੀਂ ਬਾਅਦ ਵਿੱਚ ਜੁਆਇਨ ਕਰਿਆ, ਇਸ ਲਈ ਮੈਂ ਤੁਹਾਨੂੰ ਦੱਸ ਰਹੀ ਹਾਂ। ਹਾਂਜੀ, ਤੇ ਆਪਾਂ ਬਸ ਗੱਲਬਾਤ ਕਰ ਰਹੇ ਹਾਂ। ਤੁਸੀਂ ਦੱਸੋ ਆਪਣਾ ਨਾਮ?
ਅਮਰਜੀਤ।
ਅਮਰਜੀਤ?
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੋਰ ਸੁਣਾਓ? ਹਾਂਜੀ, ਵਧੀਆ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ, ਹੋਰ ਲੱਗਿਆ ਦਿਲ ਫਿਰ?
ਹਾਂਜੀ, ਲੱਗਿਆ।
ਸਿਹਤਾਂ ਕਾਇਮ ਹੈ?
ਠੀਕ ਠਾਕ।
ਚਲੋ, ਬਹੁਤ ਵਧੀਆ, ਸਹੀ। ਹੋਰ ਸੁਣਾਓ ਜੀ, ਇੱਥੇ ਕਿਵੇਂ ਲੱਗਦਾ ਮਾਹੌਲ?
ਵਧੀਆ ਵਾ ਇੱਥੇ।
ਵਧੀਆ ਲੱਗਦਾ
ਜਿੱਥੇ ਆਂਦੇ ਨੇ ਬੱਚੇ, ਉੱਥੇ ਹੀ ਸਭ ਕੁਝ ਠੀਕ।
ਹਾਂਜੀ, ਤੁਸੀਂ ਬੇਟੇ ਕੋਲੇ?
ਹਾਂਜੀ, ਬੇਟੇ।
ਠੀਕ ਹੈ ਜੀ, ਤੁਸੀਂ ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ।
ਠੀਕ ਹੈ ਜੀ।
2.5 ਕੁ ਸਾਲ ਹੋਏ ਬੇਟੇ ਨੂੰ ਆਏ।
ਠੀਕ ਹੈ ਜੀ, ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਆਇਆਂ?
ਸਾਨੂੰ ਆਹ 22 ਤਰੀਕ ਦੇ 2 ਮਹੀਨੇ ਹੋ ਜਾਣੇ।
ਅੱਛਾ ਜੀ।
ਹਾਂਜੀ।
ਠੀਕ ਹੈ, ਚਲੋ ਸਹੀ ਹੈ। ਹਾਂਜੀ, ਹੋਰ ਦੱਸੋ ਜੀ ਕੋਈ ਗੱਲਬਾਤ ਕੋਈ?
ਵਧੀਆ, ਵਧੀਆ।
ਹਾਂਜੀ, ਹੋਰ ਪੰਜਾਬ ਦੀ ਯਾਦ ਆਉਂਦੀ ਆ?
ਹਾਂ, ਉਹ ਤੇ ਆਉਂਦੀ ਆ।
ਆਉਂਦੀ ਹੈ।
ਪੰਜਾਬ ਦੇ ਗੁਰੂ ਘਰੇ ਯਾਦ ਆਉਂਦੇ ਆ, ਹੋਰ ਤੇ।
ਹਾਂ, ਗੁਰੂ ਘਰ ਆਂਟੀ ਜੀ ਇੱਥੇ ਵੀ ਆ, ਗਏ ਹੋਵੋਗੇ ਤੁਸੀਂ?
ਇੱਥੇ ਬੱਚਿਆਂ ਦਾ ਟਾਈਮ ਲੱਗੇ ਤੇ ਫੇਰ ਹੀ ਆ ਨਾ। ਓਦਾਂ ਤੇ ਅੱਠੀਂ ਦਿਨੀਂ ਜਾਈਦਾ ਵਾ, ਇੱਥੇ ਵੀ ਬੱਚੇ ਖੜਦੇ ਆ, ਪਰ ਇਹ ਆ ਵੀ ਜਿਹੜੇ ਰੋਜ਼ ਜਾਣ ਵਾਲੇ।
ਬੱਚੇ ਲੈ ਕੇ ਜਾਣ ਤਾਂ ਵਾ।
ਇਹ ਚੀਜ਼ ਤਾਂ ਹੈ, ਉੱਥੇ ਆਪਾਂ ਆਪ, ਹਾਂਜੀ, ਬਿਲਕੁਲ ਆਪ ਜਾ ਸਕਦੇ ਹਾਂ। ਇੱਥੇ ਥੋੜਾ ਬੱਚਿਆਂ ਨਾਲ ਹੋ ਜਾਂਦਾ, ਫਿਰ ਬੱਚਿਆਂ ਦੀ ਜੌਬ, ਜਦੋਂ ਛੁੱਟੀ।
ਸਾਨੂੰ ਹਜੇ ਭੇਤ ਨਹੀਂ ਆ।
ਹਾਂਜੀ, ਹਾਂਜੀ।
ਤੇ ਫਿਰ ਨਾ ਕੋਈ ਜੇ ਬੱਚੇ ਖੜਨ
ਭੇਤ ਆ ਵੀ ਜਾਏਗਾ ਤੇ ਹੁਣ ਜਿਹੜਾ 20-25 ਮਿੰਟ ਦਾ ਗੱਡੀ ਦਾ ਰਸਤਾ, ਸਫ਼ਰ ਕਿਵੇਂ ਕਰ ਸਕਦਾ?
ਸਫ਼ਰ। ਬਿਲਕੁਲ।
ਫਿਰ ਇੱਥੇ ਕਿਹੜਾ ਰਿਕਸ਼ਾ ਜਿਹੜਾ ਆਪਾਂ ਲੈ
ਇਹ ਤਾਂ ਹੈ।
ਉੱਥੇ ਤਾਂ ਫੜਿਆ ਰਿਕਸ਼ਾ, ਆਣ ਨੂੰ ਫੜਿਆ ਰਿਕਸ਼ਾ।
ਉਧਰ ਚਲੇ ਗਏ। ਹਾਂਜੀ, ਚਲੋ ਸਹੀ ਹੈ ਆਂਟੀ ਜੀ। ਹਾਂਜੀ ਆਂਟੀ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਹਾਂਜੀ, ਇਹ ਸੀ ਜੀ ਨਵੀਂ ਪਾਰਕ ਦੇ ਵਿੱਚ ਜੁੜੇ ਨਵੇਂ ਮੈਂਬਰਾਂ ਦੀ ਜਾਣ ਪਛਾਣ। ਉਹਨਾਂ ਨੇ ਸਾਨੂੰ ਆਪਣੇ ਬਾਰੇ ਦੱਸਿਆ, ਆਪਣੇ ਰਹਿਣ ਸਹਿਣ ਬਾਰੇ ਦੱਸਿਆ, ਮਿਲ ਕੇ ਬਹੁਤ ਖੁਸ਼ੀ ਹੋਈ। ਤੇ ਹੁਣ ਇੱਧਰ ਜੋ ਬੈਠੇ ਨੇ, ਇਹ ਆਂਟੀ ਜੀ ਤੁਸੀਂ ਸਭ ਨੂੰ ਜਾਣਦੇ ਹੀ ਆ, ਇਹਨਾਂ ਦੀ ਇੰਟਰੋਡਕਸ਼ਨ ਹੋ ਚੁੱਕੀ ਹੈ। ਸੋ ਅੱਜ ਆਪਾਂ ਨਵੇਂ ਮਿਲੇ ਮੈਂਬਰਾਂ ਦੇ ਨਾਲ ਤੇ ਆਪਣੇ ਪੁਰਾਣੇ ਮੈਂਬਰਸ ਦੇ ਨਾਲ ਇੱਕ ਗੇਮ ਖੇਲਾਂਗੇ, ਠੀਕ ਹੈ ਨਾ? ਤੇ ਉਹ ਗੇਮ ਹੈਗੀ ਆ ਬੁਝਾਰਤਾਂ, ਜੋ ਕਿ ਇੱਕ ਮਨੋਰੰਜਨ ਹੀ ਕਹਿ ਸਕਦੇ ਹਾਂ ਆਪਾਂ ਵੀ ਅੱਜ ਇੱਕ ਨਵੀਂ ਗੇਮ ਦੇ ਨਾਲ ਇਹਨਾਂ ਦਾ ਮਨੋਰੰਜਨ ਕਰਨ ਦੀ ਕੋਸ਼ਿਸ਼ ਕਰਾਂਗੇ। ਬੁਝਾਰਤਾਂ ਸਭ ਨੇ ਹੀ ਸੁਣਿਆ ਹੋਊਗਾ ਕੀ ਹੁੰਦੀਆਂ ਨੇ ਤੇ ਸਭ ਦੇ ਖਿਆਲ ਚ ਆ ਵੀ ਚੁੱਕਿਆ ਹੋਊਗਾ ਕਿ ਇਹ ਕੀ ਚੀਜ਼ ਆ। ਸਭ ਨੇ ਆਪਣੀ ਦਾਦੀਆਂ ਨਾਨੀਆਂ ਤੋਂ ਸੁਣੀਆਂ ਹੋਣਗੀਆਂ ਤੇ ਯਾਦ ਵੀ ਹੋਣਗੀਆਂ। ਚਲੋ ਆਓ ਦੇਖਦੇ ਹਾਂ ਕਿ ਕੌਣ ਕਿਹੜੀ ਬੁਝਾਰਤ ਦਾ ਜਵਾਬ ਦਿੰਦਾ ਆ। ਪੁੱਛਦੇ ਹਾਂ ਆਪਾਂ ਇਹ ਪਹਿਲੀ ਬੁਝਾਰਤ। ਠੀਕ ਹੋ ਆਂਟੀ ਜੀ, ਰੈਡੀ ਹੋ?
ਹਾਂਜੀ।
ਪੁੱਛ ਲਈਏ ਫਿਰ?
ਹਾਂਜੀ, ਪੁੱਛੋ।
ਠੀਕ ਹੈ ਜੀ, ਕੋਸ਼ਿਸ਼ ਕਰਿਓ ਕਿ ਜਵਾਬ ਹੋਣ, ਜੇ ਨਹੀਂ ਹੋਏ ਤਾਂ ਕੋਈ ਗੱਲ ਨਹੀਂ, ਠੀਕ ਹੈ ਨਾ? ਸਿਰਫ ਇੱਕ ਇਹ ਫਨ ਲਈ ਆ, ਹੋਰ ਕੁਝ ਨਹੀਂ ਹੈ, ਠੀਕ ਹੈ ਨਾ? ਠੀਕ ਹੈ ਜੀ, ਮੈਂ ਸ਼ੁਰੂ ਕਰਨ ਲੱਗੀ ਹਾਂ ਬੁਝਾਰਤਾਂ। ਤੇ ਪਹਿਲੀ ਬੁਝਾਰਤ ਹੈ ਜੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਸੂਈ।
ਸੂਈ ਧਾਗਾ।
ਸੂਈ ਧਾਗਾ, ਬਿਲਕੁਲ ਸਹੀ ਜਵਾਬ ਹੈ ਨਾ, ਪਹਿਲਾ ਸਹੀ ਜਵਾਬ।
ਸੂਈ ਧਾਗਾ। ਪਹਿਲਾਂ ਸੂਈ ਧਾਗਾ ਤਾਂ ਕਿਹਾ ਤਾਂ ਹੁਣ ਕਿਹਾ।
ਹਾਂਜੀ, ਸੂਈ ਤੇ ਧਾਗਾ ਇਹਦਾ ਜਵਾਬ ਸੀਗਾ। ਦੂਜੀ ਬੁਝਾਰਤ ਹੈ, ਕਟੋਰੇ ਤੇ ਕਟੋਰਾ, ਪੁੱਤ ਪਿਓ ਨਾਲੋਂ ਵੀ ਗੋਰਾ। ਕਟੋਰੇ ਤੇ ਕਟੋਰਾ।
ਮੱਖਣ।
ਨਹੀਂ ਆਂਟੀ, ਤੁਸੀਂ ਥੋੜਾ ਗੈਸ ਕਰਿਆ, ਪਰ ਹੋਰ ਥੋੜੀ ਕੋਸ਼ਿਸ਼ ਕਰੋ। ਕਟੋਰੇ ਤੇ ਕਟੋਰਾ, ਪੁੱਤ ਪਿਓ ਨਾਲੋਂ ਵੀ ਗੋਰਾ। ਕੋਈ ਏਦਾਂ ਦੀ ਚੀਜ਼ ਹੁੰਦੀ ਆ ਜਿਹਨੂੰ ਆਪਾਂ ਤੋੜ ਕੇ ਖਾ ਵੀ ਸਕਦੇ ਆ।
ਉੱਚੀ ਦੱਸ ਦੋ।
ਕੋਈ ਨਹੀਂ, ਸੋਚ ਲਓ। ਭੰਨ ਕੇ ਕਿਹੜੀ ਚੀਜ਼ ਨੂੰ ਖਾਂਦੇ ਆ ਆਪਾਂ?
ਨਾਰੀਅਲ।
ਨਾਰੀਅਲ, ਨਾਰੀਅਲ।
ਬਿਲਕੁਲ।
ਹਾਂਜੀ, ਹਾਂ, ਨਾਰੀਅਲ।
ਠੀਕ ਹੈ ਜੀ, ਚਲੋ ਹੁਣ ਅਗਲੀ ਤੇ ਚੱਲੀਏ। ਸਿਰ ਤੇ ਕਲਗੀ ਰੰਗ ਨਿਆਰੇ, ਸਿਰ ਤੇ ਕਲਗੀ ਰੰਗ ਨਿਆਰੇ, ਸਾਰੇ ਜਾਵਣ ਉਸ ਤੋਂ ਵਾਰੇ।
ਮੋਰ।
ਮੋਰ, ਹਾਂਜੀ।
ਪੀਕਾਕ, ਮੋਰ, ਸਹੀ ਆਨਸਰ। ਠੀਕ ਹੈ ਜੀ।
ਪਾਰਕ 'ਚ ਹੀ ਰਹਿਣਗੇ ਜਿੰਨਾ ਚਿਰ ਮੈਂ ਗਈ ਨਾ ਜਾਂਦੀ ਨਹੀਂ ਪਾਰਕ।
ਸ਼ੀਸ਼ੇ ਦਾ ਮਹਿਲ ਬਣਾਇਆ, ਸ਼ੀਸ਼ੇ ਦਾ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ ਤੇ ਅੱਗ, ਢਿੱਡ 'ਚ ਪਾਣੀ। ਸਹੀ ਆਨਸਰ, ਲਾਲਟਨ। ਬਿਲਕੁਲ ਸਹੀ। ਯਾਦ ਆਂਟੀ, ਹੈ ਨਾ?
ਬਹੁਤ ਬਣ ਜਾਂਦੇ ਸੀ।
ਤੂੰ ਚੱਲ ਮੈਂ ਆਇਆ।
ਦਰਵਾਜ਼ਾ। ਦਰਵਾਜ਼ਾ।
ਬਿਲਕੁਲ ਸਹੀ। ਚਿੱਟਾ ਹਾਂ ਪਰ ਦੁੱਧ ਨਹੀਂ, ਗੱਜਦਾ ਹਾਂ ਪਰ ਰੱਬ ਨਹੀਂ, ਵਲ ਖਾਂਦਾ ਹਾਂ ਪਰ ਸੱਪ ਨਹੀਂ।
ਧੂੰਆਂ।
ਕੀ ਆਂਟੀ?
ਨਹੀਂ।
ਧੂੰਆਂ।
ਨਹੀਂ, ਮੈਂ ਦੁਬਾਰਾ ਰਿਪੀਟ ਕਰਦੀ ਹਾਂ ਤੁਹਾਨੂੰ ਕਿਉਂਕਿ ਉਹ ਨਹੀਂ ਆਂਟੀ, ਹੋਰ ਸੋਚੋ।
ਗੱਡੀ।
ਚਿੱਟਾ ਹਾਂ ਪਰ ਦੁੱਧ ਨਹੀਂ, ਗੱਜਦਾ ਹਾਂ ਪਰ ਰੱਬ ਨਹੀਂ, ਵਲ ਖਾਂਦਾ ਹਾਂ ਪਰ ਸੱਪ ਨਹੀਂ।
ਕੁੱਕੜ।
ਨਹੀਂ ਆਂਟੀ ਜੀ, ਹੋਰ ਸੋਚੋ। ਸਾਰਿਆਂ ਨੂੰ ਜ਼ਰੂਰਤ ਆ ਉਸ ਚੀਜ਼ ਦੀ, ਨਹੀਂ ਰਹਿ ਸਕਦੇ ਆਪਾਂ ਉਹਦੇ ਬਿਨਾਂ।
ਪਾਣੀ।
ਪਾਣੀ। ਆਂਟੀ ਨੇ ਮੈਨੂੰ ਲੱਗਦਾ ਜ਼ਿਆਦਾ ਬੁਝਾਰਤਾਂ ਪਾਈਆਂ ਹੋਈਆਂ। ਪਾਣੀ। ਹਾਂਜੀ, ਇੱਕ ਆਂਟੀ ਜੀ ਚਲੇ ਗਏ, ਉਹਨਾਂ ਨੂੰ ਕੁਝ ਕੰਮ ਸੀ ਜ਼ਰੂਰੀ, ਪਰ ਜਿਹੜੇ ਬਾਕੀ ਬੈਠੇ ਮੈਂਬਰ ਆ, ਆਪਾਂ ਉਹਨਾਂ ਨਾਲ ਕੰਟੀਨਿਊ ਕਰਦੇ ਹਾਂ। ਠੀਕ ਹੈ ਜੀ, ਹੁਣ ਅਗਲੀ ਬੁਝਾਰਤ ਤੇ ਚੱਲੀਏ ਆਪਾਂ। ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਣ। ਮਿੱਟੀ ਦਾ ਘੋੜਾ ਸਭ ਨੇ ਬਣਾਇਆ ਹੋਊਗਾ, ਸਭ ਨੇ। ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਣ। ਹਰ ਰੋਜ਼ ਬਣਦਾ ਆਪਣੇ ਘਰ ਇਹ। ਹਾਂਜੀ, ਇੱਕ ਬੁੱਝ ਲਿਆ ਆਂਟੀ ਤੁਸੀਂ, ਚੁੱਲ੍ਹਾ। ਹੁਣ ਉਹਦੇ ਉੱਤੇ ਕੀ ਹੁੰਦਾ?
ਦਾ ਭਾਂਡਾ, ਪਤੀਲਾ ਰੱਖੀ।
ਲੋਹੇ ਦੀ ਲਗਾਮ।
ਲੋਹੇ ਦੀ ਚੀਜ਼, ਉਹ ਭਾਂਡਾ ਪਤੀਲਾ ਕੋ
ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਣ। ਲੋਹੇ ਦੀ ਲਗਾਮ ਹੈਗਾ ਤਵਾ ਤੇ ਉੱਪਰ ਗੁਦਗੁਦਾ
ਰੋਟੀ।
ਰੋਟੀ।
ਰਲ ਮਿਲ ਕੇ ਕੰਮ ਚਲਾਉਂਦੀਆਂ।
ਚੁੱਲ੍ਹਾ, ਤਵਾ ਤੇ ਰੋਟੀ। ਹਾਂ, ਤੁਸੀਂ ਜਦੋਂ
ਇਹੋ ਜਿਹੇ ਕੰਮ ਜ਼ਿਆਦਾ ਹੀ ਹੁਣ ਤੇ।
ਹਾਂ।
ਟਾਈਮ
ਚੇਤਾ ਭੁੱਲ ਗਿਆ ਨਾ, ਬਹੁਤ ਚਿਰ ਹੋ ਗਿਆ।
ਹੁਣ ਯਾਦ ਆ ਜਾਣਾ ਆਂਟੀ ਸਾਰਾ ਕੁਛ, ਹੈ ਨਾ?
ਇੰਨਾ ਯਾਦ ਸੀਗਾ ਵੀ ਦੌੜ ਜਾਓ, ਡਿਊਟੀ ਕਰਕੇ ਆ ਜਾਓ ਵਾਪਸ, ਠੀਕ ਆ। ਮੁੜ ਕੇ ਆਣ ਕੇ ਘਰ ਦਾ ਕਰੋ, ਸੱਸ ਦਾ ਹਾਲ ਪੁੱਛੋ, ਸਹੁਰੇ ਦਾ ਪੁੱਛੋ।
ਬਸ।
ਨਿਆਣੇ ਸਾਂਭੋ।
ਸਹੀ, ਸਹੀ ਹੈ, ਸਹੀ ਹੈ।
ਸਹੀ ਗੱਲ।
ਹਾਂਜੀ, ਪਰ ਇਹ ਪੁਰਾਣੇ ਟਾਈਮ 'ਚ ਕਿੰਨੀਆਂ ਹੁੰਦੀਆਂ ਸੀਗੀਆਂ ਆਂਟੀ, ਹੈ ਨਾ?
ਪਹਿਲਾਂ ਪਰਿਵਾਰ ਇਕੱਠੇ ਬਹਿੰਦੇ ਹੁੰਦੇ ਸੀ, ਬਾਤਾਂ ਬੁਝਾਰਤਾਂ ਬਹਿੰਦੇ, ਹੁਣ ਕੋਈ ਇਕੱਠਾ ਬਹਿੰਦਾ ਹੀ ਨਹੀਂ।
ਹੁਣ ਜਦੋਂ ਦੇ
ਬਸ ਆਪੋ ਆਪਣੀ ਦੌੜ ਹੀ ਪਈ ਆ।
ਆਪੋ ਆਪਣੇ ਕਮਰਿਆਂ 'ਚ।
ਹਾਂਜੀ, ਚਲੋ ਇੰਜੋਏ ਕਰ ਰਹੇ ਹੋ, ਇੰਜੋਏ ਆਂਟੀ? ਫਿਰ ਚੱਲੀਏ ਅੱਗੇ। ਚਲੋ, ਅਗਲੀ ਬੁਝਾਰਤ ਹੈ, ਰਾਹ ਵਿੱਚ ਡੱਬਾ, ਚੁੱਕ ਨਹੀਂ ਹੁੰਦਾ, ਚੁਕਾਵੀਂ ਮੇਰੇ ਰੱਬਾ।
ਸਾਰਿਆਂ ਨਹੀਂ ਬੈਠਾ।
ਯਾਦ ਆ ਗਿਆ।
ਨਾਮ ਹੀ ਇਹ ਬੁਝਾਰਤ ਪਾਉਂਦੇ ਹੁੰਦੇ।
ਹਾਂਜੀ, ਠੀਕ ਹੈ ਜੀ, ਹੁਣ ਅੱਗੇ ਚੱਲੀਏ। ਆਰ ਦੀਆਂ ਦੋ ਪਾਰ ਦੀਆਂ, ਦੋ ਧੀਆਂ ਸ਼ਾਹੂਕਾਰ ਦੀਆਂ, ਰਾਹ ਵਿੱਚ ਕਸੀਦਾ ਕੱਢਣ ਆਉਂਦੇ ਜਾਂਦੇ ਨੂੰ ਮਾਰਦੀਆਂ।
ਖੂਹ ਦੀਆਂ ਟਿੰਡਾਂ ਤੇ?
ਨਹੀਂ, ਖੂਹ ਦੀਆਂ ਟਿੰਡਾਂ। ਕੁਛ ਹੋਰ, ਕੁਛ ਤਿੱਖੀ ਚੀਜ਼।
ਸੂਰਜ ਤੇ ਸੂਰਜ।
ਸੂਲਾਂ।
ਸੂਰਜ ਦੀਆਂ।
ਸੂਰਜ।
ਨਹੀਂ, ਸੂਲਾਂ, ਸੂਲਾਂ, ਸੂਲਾਂ। ਹਾਂਜੀ।
ਭੁੱਲ ਜਾਂਦੀ, ਪਤਾ ਨਹੀਂ ਨਾ, ਚੇਤੇ ਭੁੱਲੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆਂਟੀ, ਸਿਰਫ ਇਹ ਆਪਣੇ ਇੱਕ ਉਹਦੇ ਲਈ ਆ, ਮਨੋਰੰਜਨ ਲਈ ਆ, ਫਨ ਲਈ ਆ, ਕੁਛ ਨਹੀਂ ਆ, ਪਰ ਹੁਣ ਯਾਦ ਆ ਜਾਣਗੀਆਂ ਤੁਹਾਨੂੰ ਸਾਰੀਆਂ, ਹੈ ਨਾ? ਠੀਕ ਹੈ ਜੀ, ਹੁਣ ਹੈਗੀ ਅਗਲੀ, ਖਾਣ ਲਈ ਤਾਂ ਖਰੀਦਦੇ ਆਂ ਆਪਾਂ ਸਾਰੇ, ਖਾਣ ਲਈ ਖਰੀਦਦੇ ਆਂ, ਪਰ ਖਾਂਦੇ ਨਹੀਂ।
ਬੁੱਝੋ।
ਖਾਣ ਲਈ ਖਰੀਦਦੇ ਆਂ ਪਰ ਖਾਂਦੇ ਨਹੀਂ, ਪਰ ਖਾਂਦੇ ਆਪਾਂ ਉਹਦੇ ਵਿੱਚ ਹੀ ਆਂ। ਕਿਹਦੇ ਚ ਖਾਂਦੇ ਆਂ ਆਪਾਂ?
ਕੌਲੀਆਂ, ਪਤੀਲਾ, ਗਲਾਸ।
ਪਲੇਟ, ਹਾਂ, ਪਲੇਟਾਂ 'ਚ। ਖਾਣ ਲਈ ਖਰੀਦਦੇ ਆਂ ਪਰ ਆਪਾਂ ਖਾਂਦੇ ਨਹੀਂ, ਤੇ ਇਹਦਾ ਆਨਸਰ ਆ ਪਲੇਟ। ਹਾਂਜੀ। ਨਾ ਕੀਤਾ ਕਿਸੇ ਨਾਲ ਝਗੜਾ, ਨਾ ਕੀਤਾ ਕਿਸੇ ਨਾਲ ਲੜਾਈ, ਫਿਰ ਵੀ ਹੁੰਦੀ ਰੋਜ਼ ਪਿਟਾਈ। ਆਪਣੇ ਵਿਆਹਾਂ ਸ਼ਾਦੀਆਂ 'ਚ ਬਹੁਤ ਵਰਤਦੇ ਆ। ਕਿਹੜੀ ਚੀਜ਼ ਆ ਜਿਹੜੀ ਪਿਟਾਈ ਹੁੰਦੀ ਆ ਤੇ ਆਪਾਂ ਨੱਚਦੇ ਟੱਪਦੇ ਆ?
ਢੋਲ।
ਹਾਂ, ਢੋਲ। ਠੀਕ ਹੈ ਜੀ, ਅਗਲਾ ਹੈਗਾ, ਪਿਆਸ ਲੱਗੇ ਤਾਂ ਪੀ ਲੈਣਾ, ਭੁੱਖ ਲੱਗੇ ਤਾਂ ਖਾ ਲੈਣਾ, ਠੰਡ ਲੱਗੇ ਤਾਂ ਜਲਾ ਲੈਣਾ। ਪਿਆਸ ਲੱਗੇ ਤਾਂ ਉਹਨੂੰ ਪੀ ਸਕਦੇ ਆਂ, ਜੇ ਭੁੱਖ ਲੱਗੀ ਆ ਤਾਂ ਖਾ ਵੀ ਸਕਦੇ ਆਂ, ਜੇ ਠੰਡ ਲੱਗੀ ਆ ਤਾਂ ਆਪਾਂ ਉਹਨੂੰ ਜਲਾ ਵੀ ਸਕਦੇ ਆਂ।
ਦੀਵਾ।
ਪਹਿਲਾਂ ਵੀ ਜਵਾਬ ਦੇ ਚੁੱਕੇ ਆਂ ਆਪਾਂ ਇਹਦਾ। ਕਟੋਰੇ ਵਿੱਚ ਕਟੋਰਾ।
ਨਾਰੀਅਲ।
ਨਾਰੀਅਲ।
ਨਾਰੀਅਲ। ਪੀ ਵੀ ਸਕਦੇ ਆਂ, ਖਾ ਵੀ ਸਕਦੇ ਆਂ ਤੇ ਜਲਾ ਵੀ ਸਕਦੇ ਆਂ।
ਇੰਨੇ ਕੰਮ ਹੋਏ ਆ।
ਹਾਂਜੀ। ਓਲ੍ਹਣੀ ਮੋਲ੍ਹਣੀ, ਦਰਾਂ ਵਿੱਚ ਖੋਲ੍ਹਣੀ।
ਜੁੱਤੀ।
ਬਿਲਕੁਲ ਸਹੀ, ਜੁੱਤੀ। ਹਾਂਜੀ, ਅਗਲੀ ਬੁਝਾਰਤ ਹੈ, ਚਿੱਟੀ ਜਿਹੀ ਕੁੱਕੜੀ, ਚਿੱਟੇ ਉਹਦੇ ਪੈਰ, ਚੱਲ ਮੇਰੀ ਕੁੱਕੜੀ ਸ਼ਹਿਰੋਂ ਸ਼ਹਿਰ। ਰੁਪਈਆ। ਰੁਪਈਆ ਇਹਦਾ ਜਵਾਬ।
ਤੁਰਿਆ ਰਹਿੰਦਾ ਰੁਪਈਆ।
ਉਹ ਨਹੀਂ ਟਿਕਦਾ ਕਿਸੇ ਕੋਲ।
ਸਹੀ ਗੱਲ ਹੈ, ਉਹ ਨਹੀਂ ਟਿਕਦਾ।
ਕਦੇ ਕਿਸੇ ਸ਼ਹਿਰ, ਕਦੇ ਕਿਸੇ ਸ਼ਹਿਰ।
ਹਾਂਜੀ, ਅਗਲੀ, ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ ਵਿੱਚ ਵਗਦਾ ਉਹਦੇ ਪਾਣੀ। ਇੱਕ ਰਾਣੀ ਦੀ ਬੁੱਝੋ ਕਹਾਣੀ, ਅੱਖਾਂ ਵਿੱਚ ਵਗਦਾ ਉਹਦੇ ਪਾਣੀ। ਜਦੋਂ ਆਪਾਂ ਉਹਨੂੰ ਲਾਉਂਦੇ ਆਂ।
ਸੁਰਮਾ।
ਜਦੋਂ ਉਹਨੂੰ ਲਾਉਂਦੇ ਆਂ, ਉਹਦੇ ਅੱਖਾਂ 'ਚ ਪਾਣੀ ਆਉਂਦਾ ਆ।
ਸੁਰਮੇ ਨਾਲ ਹੀ ਆਉਂਦਾ।
ਲਾਲਟਨ।
ਨਹੀਂ।
ਧੂੰਆਂ ਤਾਂ?
ਲਾਲਟਨ।
ਧੂੰਆਂ ਵੀ ਨਹੀਂ।
ਗੰਢਾ।
ਨਹੀਂ।
ਅੜ ਗਿਆ।
ਕੋਈ ਗੱਲ ਨਹੀਂ, ਸੋਚ ਲਓ, ਸੋਚ ਲਓ, ਕੋਈ ਗੱਲ ਨਹੀਂ। ਆਪਾਂ ਦੀਵਾਲੀ ਟਾਈਮ ਵੀ ਵਰਤਦੇ ਆਂ ਉਹਨੂੰ, ਦੀਵੇ ਵੀ ਲਾਉਂਦੇ ਆਂ ਦੀਵਾਲੀ ਟਾਈਮ। ਹੋਰ ਕੀ ਲਾਉਂਦੇ ਆਂ ਆਪਾਂ ਦੀਵਾਲੀ ਟਾਈਮ?
ਫੁੱਲਝੜੀਆਂ।
ਮੋਮਬੱਤੀਆਂ।
ਮੋਮਬੱਤੀਆਂ, ਸਹੀ ਜਵਾਬ। ਦੇਖਿਆ, ਬਸ ਥੋੜ੍ਹਾ ਜਿਹਾ ਹਿੰਟ ਦੇਣ ਦੀ ਲੋੜ ਆ ਤੁਹਾਨੂੰ, ਫਿਰ ਆ ਜਾਂਦਾ ਯਾਦ। ਹਾਂ, ਤੁਸੀਂ ਵੀ ਹੁਣ ਆਂਟੀ, ਹਾਂ, ਇੰਨਾ ਟਾਈਮ ਹੋ ਗਿਆ ਉਹ ਤੋਂ ਬਾਅਦ, ਹੈ ਨਾ, ਫਿਰ ਵੀ ਬਹੁਤ ਵਧੀਆ ਜਵਾਬ ਦੇ ਰਹੇ ਆ ਤੁਸੀਂ। ਇੱਕ ਹਿੰਟ ਦੇ ਦਿਓ ਜਦੀ ਤੁਸੀਂ ਸਮਝ ਲੈਂਦੇ ਹੋ, ਬਹੁਤ ਵਧੀਆ ਗੱਲ ਆ। ਚਲੋ ਅੱਗੇ ਚੱਲਦੇ ਹਾਂ ਹੁਣ ਆਪਾਂ ਨਾ। ਇੱਕ ਨਵਾਂ ਖਜ਼ਾਨਾ ਘਰ ਵਿੱਚ ਆਇਆ, ਡੱਬੇ ਵਿੱਚ ਸਾਰਾ ਸੰਸਾਰ ਸਮਾਇਆ। ਇੱਕ ਨਵਾਂ ਜ਼ਮਾਨਾ ਘਰ ਵਿੱਚ ਆਇਆ, ਡੱਬੇ ਵਿੱਚ ਸਾਰਾ ਸੰਸਾਰ ਸਮਾਇਆ। ਤੁਸੀਂ ਉਹ ਚੀਜ਼ ਬਹੁਤ ਟਾਈਮ ਬਾਅਦ ਦੇਖੀ ਆ। ਅਸੀਂ ਛੋਟੇ ਸੀ। ਨਹੀਂ।
ਨਹੀਂ, ਨਹੀਂ।
ਇੱਕ ਡੱਬੇ ਟਾਈਪ ਆਂਟੀ ਕੋਈ ਘਰ ਚੀਜ਼ ਆਈ ਸੀਗੀ, ਉਹਦੇ ਨਾਲ ਬੜਾ ਮਨੋਰੰਜਨ ਸ਼ੁਰੂ ਹੋ ਗਿਆ ਸੀਗਾ।
ਟੀਵੀ।
ਹਾਂ, ਟੀਵੀ। ਦੇਖਿਆ? ਟੀਵੀ। ਸਹੀ ਜਵਾਬ, ਸਹੀ ਜਵਾਬ, ਟੀਵੀ।
ਉਹ ਤੇ ਅਸੀਂ ਨਿੱਕੇ ਨਿੱਕੇ ਜਦੋਂ ਆ ਗਿਆ ਆ।
ਠੀਕ ਹੈ। ਨੀਲੀ ਟਾਕੀ ਚੌਲ ਬੱਧੇ, ਦਿਨੇ ਗਵਾਚੀ ਰਾਤੀਂ ਲੱਭੇ। ਤਾਰੇ। ਸਾਰਿਆਂ ਨੂੰ ਪਤਾ ਸੀਗਾ ਇਹਦਾ ਜਵਾਬ, ਤਾਰੇ।
ਛੇਤੀ ਲੱਭਾ।
ਹਾਂ, ਇਹ ਲੱਭ ਗਏ, ਬੜੀ ਛੇਤੀ ਲੱਭ ਗਏ, ਸਹੀ ਗੱਲ ਆ। ਹਾਂਜੀ।
ਬੱਚੇ ਕਰਦੇ ਫਿਰਦੇ ਹੁੰਦੇ ਸੀ।
ਹਾਂਜੀ, ਅੱਜ ਜਾ ਕੇ ਸਾਰਿਆਂ ਨੇ ਆਪਣੇ ਉਹਨੂੰ ਦੋਹਤੀਆਂ ਨੂੰ, ਪੋਤੇ ਪੋਤੀਆਂ ਨੂੰ ਕਹਾਵਤਾਂ ਜ਼ਰੂਰ, ਸੌਰੀ, ਬੁਝਾਰਤਾਂ ਜ਼ਰੂਰ ਸੁਣਾਇਓ, ਹੈ ਨਾ? ਤਾਜ਼ੀਆਂ ਹੋ ਗਈਆਂ ਨਾ।
ਉਹ ਕਿੱਥੇ ਸੁਣਦੇ ਹੀ ਨਹੀਂ ਗੇ। ਉਹਨਾਂ ਸੁਣਨਾ।
ਆਪਾਂ ਦੱਸਣਾ ਆਂਟੀ। ਇਹੀ ਤਾਂ ਹੈ।
ਚਾਹੀਦੇ ਉਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਸ਼ਾਇਦ ਹੁਣ ਸੁਣਨਗੇ, ਵੀਡੀਓ ਦੇਖਣ ਦੇ ਬਹਾਨੇ ਸੁਣਨਗੇ ਸਾਰੇ।
ਮੇਰੀ ਤੇ ਪੋਤਰੀ ਬਹੁਤ ਛੋਟੀ ਹੈ ਅਜੇ, 2 ਸਾਲ ਦੀ ਆ।
ਅੱਛਾ ਜੀ, ਬੜੇ ਹੋ ਕੇ ਸੁਣ ਲਊਗੀ, ਮੇਰੇ ਦਾਦੀ ਬੋਲਦੇ ਆ।
ਆਰ ਬੋਲੂਗਾ ਟੀਵੀ ਤੇ ਵੇਖ ਕੇ ਵੀ ਇਹ ਕੀ ਦੱਸਿਆ।
ਕੀ ਦੱਸਿਆ। ਹਾਂਜੀ, ਚਲੋ ਅੱਗੇ ਚੱਲਦੇ ਹਾਂ ਜੀ ਆਪਾਂ। ਅੱਗੇ ਹੈਗਾ ਜੀ, ਚਾਰ ਪੈਰ ਤਾਂ ਹੈਗੇ ਆ ਪਰ ਚੱਲ ਨਹੀਂ ਸਕਦਾ।
ਚਾਰ ਪੈਰ ਹੈਗੇ ਆ ਉਹਦੇ, ਪਰ ਉਹ ਬਿਲਕੁਲ, ਮੰਜਾ ਕਹਿ ਸਕਦੇ ਆਂ, ਮੇਜ਼ ਕਹਿ ਸਕਦੇ ਆਂ, ਕੁਰਸੀ ਕਹਿ ਸਕਦੇ ਆਂ।
ਮੰਜਾ।
ਹਾਂਜੀ, ਹਾਂਜੀ, ਕੋਈ ਵੀ ਚਾਰ। ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਥੱਬਾ ਬਾਂਦਰਾਂ ਦਾ, ਜਿਹੜਾ ਮੇਰੀ ਬਾਤ ਨਾ ਬੁੱਝੇ ਪੁੱਤ ਬਾਂਦਰ।
ਹਾਂਜੀ, ਇਹ ਵੀ ਹੁੰਦਾ ਹੈ।
ਅੱਗੇ ਐਵੇਂ
ਉਹੀ ਮੰਜਾ ਹੁੰਦਾ ਸੀ।
ਅੱਛਾ ਜੀ, ਅੱਗੇ ਚੱਲੀਏ। ਇੱਕ ਡੱਬੀ ਵਿੱਚ 32 ਦਾਣੇ, ਬੁੱਝਣ ਵਾਲੇ ਬੜੇ ਸਿਆਣੇ।
ਡੱਬੀ।
ਇੱਕ ਡੱਬੀ ਵਿੱਚ 32 ਦਾਣੇ, ਬੁੱਝਣ ਵਾਲੇ ਮੂੰਹ, ਦੰਦ, ਸਹੀ ਜਵਾਬ, ਮੂੰਹ ਤੇ ਦੰਦ।
ਦੰਦ।
ਤੁਸੀਂ ਕਹਿੰਦੇ ਸੀ ਭੁੱਲ ਗਏ, ਵੀ ਤੁਸੀਂ ਤਾਂ ਯਾਦ ਕਰੀ ਬੈਠੇ ਹੋ, ਹਜੇ ਵੀ ਆ ਤਾਂ ਰਹੀ ਹੈ ਤੁਹਾਨੂੰ,
ਜਦੋਂ ਸੁਣੀ ਦੀ ਹੈ ਨਾ, ਯਾਦ ਆ ਜਾਂਦਾ।
ਫਿਰ ਯਾਦ, ਹਾਂਜੀ।
ਹੌਲੀ ਹੌਲੀ ਅੜ ਅੜ ਕੇ ਕੰਮ ਚੱਲ ਹੀ ਪੈਂਦਾ।
ਸਹੀ ਗੱਲ ਹੈ।
ਜਦੋਂ ਗਾਉਣ ਜਾਈਏ, ਉਦੋਂ ਗਾਉਣ ਨਹੀਂ ਆਉਂਦਾ, ਫਿਰ ਸਹੀ ਸਹੀ ਸਟਾਰਟ
ਫੇਰ ਹੌਲੀ ਹੌਲੀ ਆਉਂਦਾ।
ਬਿਲਕੁਲ ਜੀ, ਬਿਲਕੁਲ। ਬਸ ਉਹੀ ਆਪਾਂ ਯਾਦਾਂ ਤਾਜ਼ੀਆਂ ਕਰਨ ਹੀ ਬੈਠੇ ਆਂ, ਹੈ ਨਾ? ਹਾਂਜੀ, ਅੱਗੇ ਹੈਗਾ, ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ। ਇਹਦੇ ਨਾਲ ਹੀ ਮਿਲਦਾ ਜੁਲਦਾ ਆ। ਨਿੱਕੀ ਜਿਹੀ ਹੱਟੀ। ਜੀਭ, ਬਿਲਕੁਲ। ਦੇਖਿਆ, ਥੋੜ੍ਹੀ ਜਿਹੀ ਹਿੰਟ ਦੀ ਲੋੜ ਹੁੰਦੀ ਆ। ਹਾਂਜੀ, ਸਾਉਣ ਭਾਦੋਂ ਇੱਕੋ ਰੁੱਤ, ਦੋ ਬੁੜੀਆਂ ਦੀ ਇੱਕੋ ਗੁੱਤ। ਸਾਉਣ 'ਚ ਵੀ ਆਪਾਂ ਉਹਨੂੰ ਇਕੱਠੀਆਂ ਹੋਈਆਂ ਕੁੜੀਆਂ।
ਤੀਆਂ।
ਛੱਲੀ ਦੇ ਵਾਲ ਹੋਣੇ ਆ।
ਤੀਆਂ, ਤੀਆਂ ਦੇ ਵਿੱਚ ਆਪਾਂ ਕੀ ਕਰਦੇ ਆਂ?
ਇਹ ਇਕੱਠੇ ਹੋ ਕੇ ਨੱਚਦੇ।
ਪੀਂਘ, ਪੀਂਘ ਜਵਾਬ ਹੈ ਇਹਦਾ। ਹਾਂਜੀ, ਪੀਂਘ, ਹਾਂਜੀ। ਠੀਕ ਹੈ ਜੀ, ਹੋਰ ਇਸ ਤੋਂ ਅੱਗੇ ਹੈ, ਨਿੱਕੀ ਜਿਹੀ ਕੌਲੀ, ਲਾਹੌਰ ਜਾ ਕੇ ਬੋਲੀ। ਨਿੱਕੀ ਜਿਹੀ ਕੌਲੀ।
ਮੋਬਾਈਲ।
Mobile, telephone. ਸਹੀ ਜਵਾਬ, ਸਹੀ ਹੈ ਵੈਸੇ। ਹਾਂਜੀ। ਉੱਚੇ ਟਿੱਬੇ ਮਾਸੀ ਵਸੇ, ਜਦ ਮੈਂ ਜਾਵਾਂ ਖਿੜ ਖਿੜ ਹੱਸੇ। ਕਪਾਹ। ਬਿਲਕੁਲ ਸਹੀ ਜਵਾਬ।
ਹੌਲੀ ਹੌਲੀ ਚੱਲ ਪਏ।
ਚੱਲ ਪਏ, ਮੈਂ ਕਿਹਾ ਸੀ ਤੁਹਾਨੂੰ ਆ ਜਾਣੀ ਹੈ। ਹਾਂਜੀ। ਭੱਲੇ ਉੱਤੇ ਭੱਲਾ, ਤੁਸੀਂ 30 ਜਾਣੇ ਮੈਂ ਕੱਲਾ। ਭੱਲੇ ਉੱਤੇ ਭੱਲਾ, ਤੁਸੀਂ 30 ਜਾਣੇ ਮੈਂ ਕੱਲਾ।
ਜੀਭ ਹੀ ਹੋ ਸਕਦੀ ਹੈ।
30 ਜਾਣੇ, 30 ਜਾਣੇ।
32 ਦੰਦ ਉਹਦੇ, 30, ਬਾਕੀਆਂ ਦੇ 30 ਹੁੰਦੇ ਆ।
30, ਹਾਂ, ਉਹ ਚਲੋ ਗੈਸ ਕਰ ਸਕਦੇ ਆ, ਪਰ ਕੁਛ ਹੋਰ ਵੀ ਹੁੰਦਾ ਤੀਹਾਂ ਦਾ। 30।
ਕੀ ਬੋਲ ਪਿਆ?
30, 30, ਕੋਈ ਗਿਣਤੀ ਗਿਣ ਕੇ ਫਿਰ ਉਹ ਤੋਂ ਬਾਅਦ ਕੀ ਬਣ ਜਾਂਦਾ ਇੱਕ?
ਉਹ ਤੇ ਗਿਣਤੀ ਆ ਗਈ ਨਾ।
ਉਹ ਤਾਂ
ਉਹ ਤਾਂ ਗਿਣਤੀ 'ਚ ਹੋ ਗਿਆ ਨਾ। ਅੜ ਗਿਆ ਕੰਮ।
ਕੋਈ ਨਹੀਂ, ਮੈਂ ਦੱਸ ਦਿੰਦੀ ਆ ਇਹ। 30 ਦਿਨ ਤੇ ਇੱਕ ਮਹੀਨਾ।
ਅੱਛਾ।
30 ਦਿਨਾਂ ਦਾ ਇੱਕ ਮਹੀਨਾ ਬਣ ਗਿਆ। ਹਾਂਜੀ। ਠੀਕ ਹੈ ਜੀ, ਅੱਗੇ। ਕਾਲੀ ਕਲੋਟੀ, ਮਿੱਠੇ ਉਹਦੇ ਬੋਲ, ਘਰ ਉਹਦਾ ਹੈ ਨੀ, ਰਹਿੰਦੀ ਅੰਬਾਂ ਕੋਲ।
ਕੋਇਲ।
ਕੋਇਲ, ਸਹੀ ਜਵਾਬ। ਦੇਖ ਲਓ ਆਂਟੀ, ਤੁਹਾਨੂੰ ਸਾਰੇ ਆ ਗਏ, ਹੈ ਨਾ?
ਸਾਰੇ ਆ ਗਏ ਵੀ। ਯਾਦ ਕਰਾਤੇ ਤੂੰ ਸਾਰੇ ਸਾਨੂੰ।
ਆ ਗਿਆ ਭੇਤ ਹੌਲੀ ਹੌਲੀ।
ਹਾਂਜੀ।
ਆ ਗਿਆ ਭੇਤ ਹੌਲੀ ਹੌਲੀ।
ਸੋਨੇ ਦੀ ਸਲਾਈ ਕੋਠਾ ਟੱਪ ਕੇ ਵਿਹੜੇ ਆਈ। ਸੋਨੇ ਦੀ ਸਲਾਈ ਕੋਠਾ ਟੱਪ ਕੇ ਵਿਹੜੇ ਆਈ। ਹੁਣ ਇੰਡੀਆ 'ਚ ਬੜੀ ਲੋੜ ਆ ਇਹ ਚੀਜ਼ ਦੀ, ਹੁਣ ਠੰਡ ਬਹੁਤ ਆ ਨਾ।
ਕੋਟੀ।
ਕੋਟੀ।
ਨਹੀਂ, ਸਲਾਈਆਂ।
ਸਲਾਈ।
ਕੋਠਾ ਟੱਪ ਕੇ ਵਿਹੜੇ ਆ ਜਾਂਦੀ ਆ। ਵਿਹੜੇ 'ਚ ਕੀ ਆਉਂਦਾ? ਧੁੱਪ। ਧੁੱਪ, ਸਹੀ ਜਵਾਬ। ਬਿਲਕੁਲ। ਅੱਛਾ ਜੀ, ਕਿਹੜੀ ਚੀਜ਼ ਹੈ ਪਾਣੀ ਪੀਂਦਿਆਂ ਹੀ ਮਰ ਜਾਵੇ?
ਪਾਣੀ ਨਾਲ ਸਾਰੀਆਂ ਜਿਉਂਦੀਆਂ।
ਕੋਈ ਇੱਕ ਚੀਜ਼ ਹੈ ਜਿਹੜੀ ਪਾਣੀ ਪੀਂਦੇ ਆ ਤੇ ਮਰ ਜਾਂਦੀ ਆ।
ਅੱਗ।
ਅੱਗ ਬੁਝ ਜਾਂਦੀ ਆ, ਹਾਂਜੀ। ਪਿਆਸ।
ਪਿਆਸ ਵੀ ਬੁਝ ਜਾਂਦੀ ਆ।
ਪਿਆਸ ਵੀ ਬੁਝ ਜਾਂਦੀ ਆ। ਠੀਕ ਹੈ ਜੀ, ਹੋਰ ਦੱਸੋ, ਤੁਸੀਂ ਹੁਣ ਕਰ ਰਹੇ ਹੋ, ਇੰਜੋਏ ਕਰ ਰਹੇ ਹੋ ਇਸ ਚੀਜ਼ ਨੂੰ? ਹਾਂਜੀ, ਬਹੁਤ ਵਧੀਆ ਤੁਸੀਂ ਜਵਾਬ ਦਿੱਤੇ। ਇਹਨੂੰ ਆਪਾਂ ਹੁਣ ਇੱਥੇ ਸਮਾਪਤ ਕਰਦੇ ਹਾਂ। ਠੀਕ ਹੈ ਨਾ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਨਾਲ। ਉਮੀਦ ਕਰਦੇ ਹਾਂ ਸਾਰਿਆਂ ਨੂੰ ਵੀਡੀਓ ਵਧੀਆ ਲੱਗੇਗੀ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਾਨੂੰ ਜੁਆਇਨ ਕਰਿਆ ਤੇ ਆਪਣੇ ਦਿਲ ਦੀਆਂ ਗੱਲਾਂ ਦੱਸੀਆਂ, ਤੁਸੀਂ ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰੀਆਂ। ਠੀਕ ਹੈ ਜੀ, ਇਹ ਸੀ ਅੱਜ ਦੀ ਸਾਡੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗੀ। ਇਹ ਸੀ ਇਹਨਾਂ ਦਾ ਨਵਾਂ ਐਕਸਪੀਰੀਅੰਸ ਤੇ ਅੱਜ ਛੋਟੀ ਜਿਹੀ ਇੱਕ ਗੇਮ ਖੇਲੀ ਜੋ ਇਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਖੇਲੀ ਤੇ ਜਵਾਬ ਦਿੱਤੇ ਬੁਝਾਰਤਾਂ ਦੇ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਏਰੀਏ ਵਿੱਚ ਆ ਕੇ ਕਿਸੇ ਵੀ ਪਾਰਕ ਦੇ ਵਿੱਚ ਇਕੱਠੇ ਹੋਈਏ, ਤਾਂ ਤੁਸੀਂ ਕਮੈਂਟ ਦੇ ਵਿੱਚ ਉਸ ਪਾਰਕ ਦਾ ਨਾਮ ਸਾਨੂੰ ਸੁਜੈਸਟ ਕਰ ਸਕਦੇ ਆ। ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ, ਜਦ ਤੱਕ ਰੱਬ ਰਾਖਾ।
ਚਲੋ।
Thank you ਜੀ, thank you.